ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭਾਈ ਰੂਪਾ ਬਠਿੰਡੇ ਜ਼ਿਲ੍ਹੇ ਦੇ ਪਿੰਡ ਆ, ਤਿੰਨ ਤੁਹਾਨੂੰ ਵਹਿੜਾਂ ਦਿਖਾਵਾਂਗੇ, ਇੱਕ ਸੂਈ ਸਵਾਈ ਤੇ ਦੋ ਗੱਭਣਾ। ਆਇਆ ਬਾਈ ਜੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਕਿਵੇਂ ਸਾਗਰ?
ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਵੀਰੇ।
90 ਤੋਂ 39 ਬਾਈ 76052।
ਦੁਬਾਰਾ ਫੇਰ ਬੋਲ ਦਿਓ।
90 ਤੋਂ 39 76052।
ਵਪਾਰ ਦਾ ਹੀ ਕੰਮ ਆ ਨਾ ਆਪਣਾ?
ਹਾਂ ਹਾਂ।
ਤੇ ਕਿੰਨੇ ਨਗ ਦਿਖਾ ਰਹੇ ਆ ਅੱਜ?
ਤਿੰਨ ਆ ਬਈ।
ਤਿੰਨ, ਦੋ ਜਰਸੀ, ਇੱਕ ਐਰ ਸ਼ਹਿਰ ਚ ਆ ਗਈ, ਇੱਕ ਜਰਸੀ ਗਰਲੈਂਡੋ ਦੇ ਅੰਗ ਚ ਆ ਗਈ ਵੀਰੇ।
ਇੱਕ ਐ ਸਰ, ਇੱਕ ਜਰਸੀ, ਇੱਕ ਆ ਗਰਲੈਂਡੋ ਜੀ ਡਿਸਪੈਂਸਰੀ ਦੀ।
ਕਦੋਂ ਸੂਈ ਆ ਵੀਰੇ ਜਿਹੜੀ ਪਹਿਲੇ ਨੰਬਰ ਤੇ?
ਇਹ ਕੱਲ ਐਸ ਵਾਰ ਦੀ ਸੀ, ਜੇਰ ਜੂਰ ਸਾਰੇ ਕਾਦੀ ਹੈ।
ਨੰਬਰ ਬੋਲਤਾ ਵੀਰੇ? ਨੰਬਰ
ਹਾਂ, ਨੰਬਰ ਬੋਲ ਦੋ।
ਬੋਲ ਦਿਓ ਦੁਬਾਰਾ ਫਿਰ।
90 ਤੋਂ 39 76052।
ਓਕੇ, ਤੇ ਨੇੜੇ ਤੇੜੇ ਕਿਹੜੇ ਪਿੰਡ ਆ ਗਏ ਆਪਣੇ?
ਨੇੜੇ ਤੇੜੇ ਬਾਈ ਆਪਣੇ ਰਾਮਪੁਰਾ ਫੂਲ ਆ ਜਾਂਦਾ, ਸਲਾਬਪੁਰ ਆ ਜਾਂਦਾ, ਵਿਚਾਲੇ ਪਿੰਡ ਆਪਣਾ ਭਾਈ ਰੂਪਾ।
ਓਕੇ, ਤੇ ਜਿਹੜੀ ਪਹਿਲੇ ਨੰਬਰ ਤੇ ਵੀਰੇ ਗਰਲੈਂਡੋ ਦੇ ਅੰਗ ਚ ਆਪਾਂ ਬੈਠ ਦੇਖੀ ਜਾਂਦੇ ਹਾਂ, ਕਦੋਂ ਸੂਈ ਹੈ ਜੀ?
ਇਹ ਕੱਲ ਇਸ ਵਾਰ ਦੀ ਸੂਈ ਆ ਬਈ 8 ਵਜੇ ਦੀ, 8-9 ਵਜੇ ਦੀ।
ਓਕੇ, ਕੱਲ ਇਸ ਵੇਲੇ ਸੂਪੀ। ਤੇ ਕਿੰਨਾ ਹੁਣ ਫਿਰ ਬੋਲਾ ਬੋਲਾ ਕੱਢਿਆ ਵੀਰੇ ਇੱਥੋਂ?
ਇਹ ਜਮਾ ਨਹੀਂ ਸਾਫ ਕਰੀ ਬਈ ਯਾਰ, ਵੀ 13 ਕਿਲੋ ਹੋਊਗਾ ਖੁੱਲਾ ਵੀ ਤੜਕੇ ਚ।
ਓਕੇ, 13 ਕਿਲੋ।
ਹਾਂ,
ਕਿੰਨਾ ਦੇ ਦੂ ਸਾਗਰ ਦੁੱਧ ਇਹ ਵੀਰੇ?
ਮਾਲਕ ਦਾ 20 ਕਿਲੋ ਕਹਿੰਦਾ ਪਲੂਣ ਦਾ ਤਾਂ 20 ਐਤਕੀ ਕਹੇ ਪੂਰਾ ਵੱਡਾ ਸਾਈਜ਼ ਆ, 20 ਕਿਲੋ ਦੁੱਧ ਕੋਈ ਬਾਹਲਾ ਨਹੀਂ ਬਾਈ।
ਸਾਈ ਨਹੀਂ, ਮੈਂ ਨਹੀਂ ਰੱਖਦਾ।
ਠੀਕ ਆ, 12 ਮਗਰ ਦਾ ਬੱਚਾ ਹੀ ਆ ਬਾਈ ਯਾਰ।
ਤੇ ਮਗਰ ਕੀ ਆ ਗਿਆ ਵੀਰੇ? ਓਕੇ, ਤੇ ਜੇਰ ਦੀ ਕੰਪਲੀਟ ਆ ਵੀਰੇ?
ਹਾਂ, ਜੇਰ ਜੂਰ ਦੀ ਆਪਣੇ ਕੋਲ ਵੀਡੀਓ ਗਾਰੰਟੀ ਹੋਊ।
ਓਕੇ
ਜੇਰ ਦੀ ਥਾਂ ਭਾਰ ਦੇ ਅਗਲੇ ਦੇ ਘਰ ਤੇ ਕਦੀ ਠੰਡੀ ਸੀ ਉਹਦੀ ਠੰਡੀ ਇੰਨੀ ਆਈ ਬਾਈ, ਕੋਈ ਚੱਕਰ ਹੀ ਨਹੀਂ,
ਓਕੇ, ਠੀਕ ਹੈ ਜੀ। ਓਕੇ ਓਕੇ ਓਕੇ, ਧਾਰਾਂ ਧੂਰਾਂ ਜਿਵੇਂ ਮਰਜ਼ੀ ਮਾਰੀ ਚਲੋ ਹੈ।
ਕੋਈ ਚੱਕਰ ਹੀ ਨਹੀਂ ਬਾਈ ਯਾਰ। ਲੈ
ਆਹ ਦੇਖੋ, ਬਾਕੀ ਦਾ ਆਪਾਂ ਇੱਕ ਤੁਹਾਨੂੰ ਹੋਰ ਗੱਲ ਦੱਸ ਦਈਏ, ਵੀਡੀਓ ਬਣਾਉਣ ਦਾ ਟਾਈਮ ਆਪਣਾ ਸਵੇਰ 9 ਵਜੇ ਦਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਹਾਂ
ਲਿਓ ਜੀ ਫਿਰ ਤੋਰਾ ਤਾਰਾ ਕਰਾ ਕੇ ਚੈੱਕ। ਚੰਗੀ ਹੈ ਜੀ, ਸਾਈਜ਼ ਵਧੀਆ। ਬਾਕੀ ਦੀ ਗੱਲ ਦੁੱਧ ਨੇ ਗਰਮੀ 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 ਨਹੀਂ ਮੰਨਣੀ, ਚੰਗਾ ਪਿਆ ਦੇਣਾ ਤੁਹਾਨੂੰ। ਅੰਦਰਲੇ ਪਾਸਿਓਂ ਲੇਵਾ ਦੇਖੋ ਤੇ ਬਾਹਰਲੇ ਪਾਸਿਓਂ ਦੇਖੋ, ਪੂਰਾ ਫਿਟਿੰਗ ਵਾਲਾ ਲੇਵਾ ਨਾ ਵੀਰੇ।
ਹਾਂ ਹਾਂ, ਕੱਦ ਕੁੱਦ ਬਹੁਤ ਆਦਾ
ਆਹ ਦੇਖੋ ਜੀ, ਕੱਦ ਸ਼ਾਈਨਿੰਗ ਵਗੈਰਾ ਫੁੱਲ। ਤੇ ਬਾਕੀ ਦਾ ਸੂਆ ਤਾਂ ਦੂਜਾ ਹੀ ਆ ਨਾ ਵੀਰੇ ਦਾ, ਰੇ ਨਾਲ ਦੂਜਾ ਸੂਆ ਆ ਗਿਆ ਜੀ।
ਰੀਅਲ ਦੂਜਾ ਸੂਆ ਬਾਈ,
ਤੇ ਭਾਵੇਂ ਜਿੱਥੇ ਮਰਜ਼ੀ ਖੜਾਈ ਰੱਖੋ, ਕੋਈ ਇਹਨੂੰ ਚੱਕਰ ਹੀ ਨਹੀਂ ਹੈਗਾ।
ਕੋਈ ਚੱਕਰ ਹੀ ਨਹੀਂ, ਕਹਿੰਦੀ ਕੁਛ ਨਹੀਂ ਬਾਈ ਯਾਰ,
ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਉਹ ਕੋਈ ਗੱਲ ਹੀ ਨਹੀਂ।
ਜਿੱਥੇ ਮਰਜ਼ੀ ਬਹਿ ਥੱਲੇ ਆਏ ਨਹੀਂ ਕੋਈ ਚੱਕਰ।
ਮੈਂ ਕਹਤਾ ਲੈ ਚਲੋ ਫੇਸ ਕਰੋ ਚੈੱਕ, ਬਚਰੂ ਤਾਂ ਜ਼ਰੂਰ ਕਰੂਗੀ ਥੋੜਾ ਜਿਹਾ।
ਲੈ ਮੇਰਾ ਬੱਚੇ ਦਾ।
ਆਹ ਦੇਖੋ ਜੀ, ਰੇਟ ਬਾਈ ਦੇ ਵੀਡੀਓ ਦੇ ਵਿੱਚ ਹੀ ਹੋਣਗੇ, ਹੋਣਗੇ ਵੀ ਜਮਾਂ ਜਾਇਜ਼। ਧਾਰਾਂ ਫਿਰ ਮਾਰਦੇ ਆਂ ਬਾਈ ਸਾਹਿਬ।
ਹਾਂ ਹਾਂ ਬਈ,
ਓਕੇ, ਧਾਰਾਂ ਧੂਰਾਂ ਤੁਹਾਨੂੰ ਕਰਾਵਾਂਗੇ ਚੈੱਕ। ਆਹ ਦੇਖੋ ਅੰਦਰਲੇ ਪਾਸੇ ਤਾਂ ਚਾਰੇ ਨਿਖੜਵੇਂ ਪੂਰੇ ਗੈਪ ਤੇ।
ਨਿਆਣਾ ਪਾਉਣਾ ਪਾਲੇ, ਨਹੀਂ ਪਾਉਣਾ ਨਾ ਪਾ, ਕੋਈ ਚੱਕਰ ਹੀ ਨਹੀਂ ਬਾਈ।
ਓਕੇ, ਆਹ ਦੇਖੋ ਵੀਰੋ, ਬੱਚਾ ਆਪਾਂ ਬੰਨ ਲਿਆ, ਠੀਕ ਹੈ ਜੀ। ਤੇ ਬਾਕੀ ਦੀ ਗੱਲ ਧਾਰਾਂ ਧੂਰਾਂ ਤੁਹਾਨੂੰ ਕਰਾ ਦਿਆਂ ਚੈੱਕ। ਸਾਈਜ਼ ਕੰਨ ਨੂੰ ਜਾ ਕੇ ਬਾਈ ਨੂੰ ਫੋਨ ਨਾ ਲਾਇਓ, ਵੱਡੇ ਸਾਈਜ਼ ਦੀ ਹੈ ਜੀ। ਧਾਰਾਂ ਧੂਰਾਂ ਦੀ ਤੁਹਾਨੂੰ ਪੂਰੀ ਚੈੱਕ ਕਰਾ ਕੇ ਫਿਰ ਵੀਡੀਓ।
ਲੈ ਬਾਈ ਥਾਨ ਥੂਨ ਦਿਖਾ ਦੇ, ਬਹੁਤ ਚੰਗਾ ਹੈਗਾ।
ਆਹ ਦੇਖੋ ਜੀ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਦਵਾਈ ਜੂਈ ਦੇ ਇੱਕ ਨੰਬਰ ਹੈ।
ਆਹ ਦੇਖੋ ਜੀ, ਦਵਾਈ ਜੂਈ ਤਾਂ ਫਿਰ ਬੋਲਾ ਹੀ ਮਾਰਦੀ ਹੈ ਨਾ।
ਹਾਂ ਹਾਂ ਬਾਈ,
ਸਾਗਰ ਨਿਆਣਾ ਪਾਓ ਚਾਹੇ ਨਾ ਪਾਓ ਹੈ,
ਜਿਵੇਂ ਮਰਜ਼ੀ ਚੋਲੇ, ਬੱਚਾ ਵੀ ਆਪਾਂ ਸਾਡੇ ਵਾਲਾ ਬੜੇ ਖੜਾ ਕੇ ਚੋਲੇ ਲੈ ਬਾਈ।
ਮਗਰਲੇ ਚੋਂ ਮੋਹਰਲੇ ਚੋਂ। ਆਹ ਦੇਖੋ, ਦੂਜਿਆਂ 'ਚ ਹੋਰ ਕੇਰਾਂ ਕਰਾ ਦੇ ਚੈੱਕ ਥੋੜਾ।
ਲੈ ਬਈ, ਪੋਲੀ ਆ, ਗੰਢ ਮਰੋੜੀ ਦੀ, ਜੇਰ ਦੀ, ਭਾਰ ਦੀ ਆਪਣੀ ਫੁੱਲ ਗਾਰੰਟੀ ਹੋਈ, ਇਹ ਨਹੀਂ ਗੱਲ ਹੋਊ ਬਾਈ, ਫੁੱਲ ਗਾਰੰਟੀ, 110% ਗਾਰੰਟੀ ਹੋਊ ਸਾਰੇ ਕਾਹੇ ਦੀ।
ਵੀਰੇ, ਜੇ ਕੋਈ ਆਨਲਾਈਨ ਮੰਗਾਉਂਦਾ ਰੁਪਈਏ ਦੀ ਰੁਪਈਆ? ਠੀਕ ਹੈ ਬਾਈ।
ਛੋਟੀ ਹੋਵੇ ਤਾਂ ਵੀ ਦਿੰਦਾ, ਫੁੱਲ ਕੱਦ ਹੋਊ, ਠੀਕ ਹੈ ਨਾ।
13 ਕਿਲੋ ਬੋਲਾ। ਉਹ ਨਹੀਂ, ਉਹ ਤਾਂ ਮੈਂ ਬੋਲਤਾ, ਛੋਟੀ ਤਾਂ ਹੈ ਨਹੀਂ ਬਈ।
ਥਾਂ ਲੇਵਾ ਬਹੁਤ ਜ਼ਿਆਦਾ ਹੈ ਫੀਡਿੰਗ ਵਾਲਾ ਬੱਚੀ ਨੂੰ, ਉਹ ਨਹੀਂ ਗੱਲ ਬਾਈ।
ਕਿੰਨੇ ਪੈਸੇ ਆ ਬਾਈ?
ਮੁੱਲ ਕਰਾਉਣਾ ਇਹ ਵਾਲਾ 70 75 ਮਾਦਾ, ਆਪਾਂ 60,000 ਰੁਪਏ ਲਵਾਂਗੇ, ਸੋੜ ਮਰਜ਼ੀ ਦੀ ਹੋਊ, ਵਾਧਾ ਨਾ ਜੇ ਉਹ ਜਿਹਾ ਮੁੱਲ ਕਰਾਉਣਾ ਤਾਂ ਵੀ ਕਰਦੇ ਆਪਾਂ ਨਾ, 70 ਕਰਾ ਲੇ ਪਾਉਂਦੀ ਜਮਾ ਜਾਇਜ਼ ਬਾਈ।
ਜਾਇਜ਼ ਰੇਟ ਆ ਬਈ। ਜਾਇਜ਼ ਰੇਟ ਆ ਤੇਰਾ ਜਮਾ। 2 ਨੰਬਰ ਕਰ ਐਰ ਸ਼ਹਿਰ।
ਇਹ ਐਰ ਸ਼ਹਿਰ ਆ ਬਾਈ।
ਕਿੰਨੇ ਦਿਨ ਬਾਕੀ?
ਇਹ ਬਈ ਦੂਜਾ ਸੂਆ ਸੂੰਦੀ ਆ, ਇਹ ਲੈ ਜੂ 4 ਕੁ ਦਿਨ ਹਜੇ, 3-4।
ਥਣ
ਠੰਡੀ ਸੀਲ ਦਾ ਫੁੱਲ ਅੰਤੇ ਕੋਈ ਨਹੀਂ।
ਆਹ ਦੇਖੋ, ਚਾਰੇ ਥਣ ਨੇ।
ਲੈ ਥਣ ਤੁਹਾਨੂੰ ਬਹੁਤ ਚੰਗਾ ਹੁਣ ਆਪਣਾ ਜਾ ਤੇ ਠੰਡੀ ਸੀਲ ਬਥੇਰੀ ਹੈ ਵੀ।
ਲਿਆਓ ਜੀ। ਕਿੰਨੇ ਦਿਨ ਕੱਟ ਜੂ?
ਦਿਨ 4-5 ਲਓ ਬਈ, ਇੱਕ ਦਿਨ ਵੱਧ ਘੱਟ ਵੀ ਲਾ ਦੇ ਕਿਉਂਕਿ ਉੱਪਰ ਥਾਂ ਕਰਕੇ ਪਸ਼ੂ।
ਓਕੇ, 4। ਸੂਆ ਕਿਹੜਾ ਵੀਰੇ?
ਸੂਆ ਦੂਜਾ ਦੱਸਿਆ ਮਾਲਕਾਂ ਨੇ, ਤੀਜਾ ਵੀ ਹੋ ਸਕਦਾ, ਆਪਾਂ ਐਵੇਂ ਤੈਨੂੰ ਕਹੀਏ ਕਿ ਹਨਾ।
ਓਕੇ ਓਕੇ।
ਦੁੱਧ 20 ਕਿਲੋ ਪਾ ਦੂ ਖੁੱਲਾ।
ਨਹੀਂ ਪਾ ਦੇਣਾ, ਕੋਈ ਮਾਇਨੇ ਨਹੀਂ ਰੱਖਦਾ, ਕਿਉਂਕਿ ਬਾਕੀ ਜਿਹੜੀ ਐਰ ਸ਼ਹਿਰ ਹੁੰਦੀ ਆ, ਇਹਦੀ ਫੈਟ ਵੀ ਚੰਗੀ ਆਉਂਦੀ ਆ ਤੇ ਦੁੱਧ ਵੀ ਫੈਟ ਵਾਲਾ ਪਾਉਣਾ ਤੇ ਪਾਉਣਾ ਵੀ ਦੁੱਧ ਚੰਗਾ ਜੀ।
ਵੱਡੀਆਂ ਬਈ, ਛੋਟੀਆਂ ਨਹੀਂ, ਵਜਨ ਵਾਲੀਆਂ, ਫੁੱਲ ਫੈਟ ਆਉਂਦੀ ਬਈ, ਪੂਰੇ ਚੰਗੇ। ਠੰਡੀ ਸੀਲ ਹੋਊ, ਐ ਨਹੀਂ ਗੱਲ ਹੋਊ, ਛੋਟੀ ਛਾਟੀ ਨਾ ਮੰਨੇ ਕੋਈ ਵਜਨ, ਠੰਡੀ ਠੰਡੀ ਲੈ ਅੰਤੀ ਜੋ ਲੈ ਥਾਣ ਤੁਹਾਨੂੰ ਬਹੁਤ ਚੰਗੇ ਆ ਬਈ।
ਹਾਂ, ਠੰਡੀ ਸੀਲ। ਓਕੇ, ਠੰਡੀ ਠੁੰਡੀ ਬਾਈ ਕਹਿੰਦਾ ਪੂਰੀ ਹੈਗੀ। ਹਾਂ ਦੇ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਬਾਕੀ ਗਾਰੰਟੀ ਵਾਲਾ ਕੰਮ ਆ, ਕੋਈ ਉਵੇਂ ਨਹੀਂ।
ਪਹਾੜ ਦੀ ਥਾਂ ਦੀ ਸਾਰਿਆਂ ਗਾਂਆਂ ਦੀ ਗਾਰੰਟੀ ਹੋਊ ਬਈ ਆਪਣੀ, ਉਹ ਨਹੀਂ ਗੱਲ ਹੋਊ।
ਓਕੇ, ਥਣਾਂ ਦੀ ਬਾਈ ਕਹਿੰਦਾ ਫੁੱਲ ਤਸੱਲੀ ਹੋਊਗੀ। ਆ ਦੇਖੋ।
ਉਹਦੇ ਲਾ ਥਾਂ ਲਾਵੇ ਘਰੇ ਮੰਗਾ ਲੇ, ਜੇ ਗਲਤ ਵੀ ਵਾਪਸ ਭੇਜ ਦੇ ਘਰੋਂ।
ਕਿੰਨੇ ਪੈਸੇ ਸਾਗਰੇ ਦੇ ਵੀਰੇ?
60,000 ਰੁਪਏ ਲਵਾਂਗੇ ਬਈ ਇਹਦਾ ਵੀ।
60 ਇਹਦਾ ਵੀ। ਓਕੇ, ਥਣ ਲੈ।
ਹਾਂ, ਬਹਿਣ 70 72,000 ਦੀ ਹੋਰ ਕੋਈ ਕੋਲੋਂ ਦੀ ਆਪਾਂ ਬਸ ਲੈਣ ਦੇਣੀ ਹੈ।
ਓਕੇ, ਜਮਾ ਲੈਣ ਦੇਣ ਗਰਮੀ ਦੇ ਹਿਸਾਬ ਨਾਲ ਹਨਾ।
ਹਾਂ ਹਾਂ,
ਆ ਦੇਖੋ ਜੀ, ਬਾਕੀ ਇਹ ਗਰਮੀ ਨੇ ਨਾਂ ਦੇ ਬਰਾਬਰ ਮੰਨਣੀ ਆ। 3 ਨੰਬਰ ਵੀਰੇ,
ਇਹ ਜਰਸੀ ਆ ਪੰਜਾਬ ਵਾਲੀ, ਪੂਰੀ ਵੱਡੀ ਆ ਬਈ, ਠੰਡੀ ਸੀਲ।
ਇਹ ਵੀ ਗੱਭਣੀ ਆ ਹਨਾ।
ਹਾਂ, ਇਹਦਾ 16 ਕਿਲੋ ਦੁੱਧ ਤਾਂ 15-16 ਕਿਲੋ ਪਹਿਲਾਂ ਦਾ, 16-17 ਕਿਲੋ ਦੁੱਧ ਆਰਾਮ ਨਾਲ ਦੇ ਦੂ, ਕੱਦ ਫੁੱਲ ਹੋਊ, ਕੱਦ ਕੁੱਦ ਦੀ ਨਹੀਂ ਥੋੜੀ ਸੋਹਣੀ ਸੁਨੱਖੀ ਬਥੇਰੀ ਹੈ।
ਐਤਕੀ ਫਿਰ ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। ਆ ਦੇਖੋ ਜੀ, ਸਾਇਜ਼ ਚੰਗਾ।
ਖਾਣ ਤੁਹਾਨੂੰ ਬਹੁਤ ਚੰਗਾ ਲੱਗਿਆ ਵਾ।
ਬਾਕੀ ਦੀ ਗੱਲ ਸੂਆ ਦੂਜਾ ਵੀਰੇ ਇਹਦਾ ਵੀ।
ਲੈ ਦੂਜਾ ਰੀਲ ਮੂੰਹ ਆ ਦੇਖ ਬਾਈ, ਪਿਓਰ ਜਰਸੀ ਆ,
ਓਕੇ, ਆ ਦੇਖੋ ਫੇਸ, ਇੱਕ ਨੰਬਰ ਫੇਸ ਆ। ਆ ਦੇਖੋ ਜੀ, ਕੁਆਲਿਟੀ ਨਾ ਜੇ ਆਪਾਂ ਗੱਲ ਕਰ ਲਈਏ ਪੂਰੀ ਚੰਗੀ ਆ ਤੇ ਚਾਰ ਚੁਫੇਰੇ ਦੀ ਪੱਲਿਆਂ ਦੀ ਪੂਰੀ ਆ ਤੇ ਕੱਚੀ ਕੱਚੀ ਆ ਬਸ ਕੱਲੀ।
ਕੱਲੀ ਕੱਚੀ ਕੱਚੀ ਚੌਂਕ ਚੌਂਕ ਬਹੁਤ ਆ, ਕੱਦ ਫੁੱਲ ਆ, ਲੰਮੀ ਲੰਮੀ ਬਈ।
ਕਿੰਨੇ ਦਿਨ ਦੱਸਿਆ ਬਾਈ ਸਾਗਰੇ ਦੇ?
ਇਹ ਦਿਨ ਵੀ 4 ਕਿਲੋ ਹੋਊਗੀ ਯਾਰ,
ਓਕੇ, 3 ਤੋਂ 4 ਦਿਨ ਬਾਕੀ। ਕਿੰਨਾ ਦੁੱਧ ਕਹਿ ਕੇ ਦੇ ਦਿਆਂ ਫਿਰ ਐਤਕੀ?
17 ਕਿਲੋ ਠੰਡਾ ਦੁੱਧ ਦੇ ਦੋ ਬਈ ਫੁੱਲ ਬਈ।
ਓਕੇ, ਬਾਕੀ ਸੀਲ ਠੰਡੀ ਫੁੱਲ ਹਨਾ।
ਐਂ ਬਹਿ ਜਾ, ਕੋਈ ਚੱਕਰ ਨਹੀਂ, ਲੈ ਪੁੱਠੇ ਪਾਸੇ ਦੀ ਬਹਿ, ਸਿੱਧੇ ਪਾਸੇ ਦੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਆ ਦੇ। ਆ ਦੇਖੋ ਚਾਰੇ ਥਣ ਤੇ ਬਾਕੀ ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਣ ਹਨਾ।
ਲੈ ਹਾਂ, ਇਹ 58,000 ਦੀ ਦੇਵਾਂਗੇ ਬਈ।
ਕਿੰਨੇ ਪੈਸੇ ਬਾਈ ਸਾਗਰ? 2 ਘੱਟ 60।
ਹਾਂ,
ਤੇ ਨੰਬਰ ਫੇਰ ਬੋਲ ਦਿਓ ਜੀ।
90 ਤੋਂ 39 ਬਈ, 76,000 52।
ਤਿੰਨ ਵੈੜਾਂ ਸੀ, ਤਿੰਨੇ ਤੁਹਾਨੂੰ ਦਿਖਾਤੀਆਂ, ਪਿੰਡ ਭਾਈ ਰੂਪੇ ਤੋਂ ਕਵਰ ਕਰਕੇ ਦੇ ਦਿੱਤੀਆਂ, ਐਰਸ਼ਾਇਰ ਦਿਖਾਤੀ, ਜਰਸੀ ਦਿਖਾਤੀ ਤੇ ਗਰਲੈਂਡੋ ਦੇ ਆਂਗੇ ਤੁਹਾਨੂੰ ਇੱਕ ਦਿਖਾਤੀ ਆ। ਸਾਰੀਆਂ ਚੰਗੀਆਂ ਵੀਰੇ, ਜਰੂਰ ਬਾਈ ਨਾਲ ਕਰਿਓ ਸੰਪਰਕ, ਨੰਬਰ ਬਾਈ ਦਾ ਔਨ ਸਕਰੀਨ ਆ। ਧੰਨਵਾਦ ਜੀ।